ਸਾਡਾ ਅੱਜ ਦਾ ਮੁੱਦਾ ਜਿਹੜਾ ਉਹ ਹੈਗਾ ਮੁੜ ਕਰੋ ਜ਼ਮੀਨ ਦੀ ਵੰਡ। ਅਸੀਂ ਇਸ ਕਾਣੀ ਵੰਡ ਨੂੰ ਬਰਾਬਰ ਵੰਡ ਕਰਾਉਣਾ ਚਾਹੁੰਦੇ ਹਾਂ। ਅਸੀਂ ਲੋਕਾਂ ਦੇ ਸਾਹਮਣੇ, ਖਾਸ ਕਰਕੇ ਖੇਤ ਮਜ਼ਦੂਰਾਂ ਦੇ, ਬੇਜ਼ਮੀਨੇ ਕਿਸਾਨਾਂ ਦੇ ਤੇ ਥੁੜ ਜ਼ਮੀਨੇ ਕਿਸਾਨਾਂ ਨੂੰ ਬੁਲਾਇਆ ਇੱਥੇ। ਉਹਨਾਂ ਨੂੰ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਐਡਾ ਵੱਡਾ ਹਿੱਸਾ, 50% ਘੱਟੋ ਘੱਟ ਸਮਾਜ ਦਾ ਖੇਤੀਬਾੜੀ 'ਚ ਲੱਗਿਆ ਹੋਇਆ, ਅੱਧ ਤੋਂ ਵੱਧ ਹਿੱਸਾ ਜਿਹਦੇ ਕੋਲੇ ਜ਼ਮੀਨ ਨਹੀਂ। ਜੇ ਜ਼ਮੀਨ ਨਹੀਂ ਤਾਂ ਮੁਲਕ ਦੀ ਤਰੱਕੀ, ਮੁਲਕ ਦਾ ਵਿਕਾਸ ਹੋ ਨਹੀਂ ਸਕਦਾ। ਵਿਕਾਸ ਕਰਨ ਵੇਲੇ ਜ਼ਮੀਨ ਇੱਕ ਆਧਾਰ ਹੈ, ਇੱਕ ਕਦਮ ਬਣਦਾ। ਇਸ ਕਰਕੇ ਜ਼ਮੀਨੀ ਸੁਧਾਰ ਹੋਣੇ ਚਾਹੀਦੇ ਨੇ, ਜ਼ਮੀਨ ਦੀ ਮੁੜ ਵੰਡ ਹੋਣੀ ਚਾਹੀਦੀ ਹੈ। ਤੇ ਉਸ ਮੁੜ ਵੰਡ ਵਾਸਤੇ ਅਸੀਂ ਲੋਕਾਂ ਨੂੰ ਅੱਜ ਇਹ ਸੱਦਾ ਦੇਣ ਆਏ ਆ ਕਿ ਹਿੰਦੁਸਤਾਨ ਦੇ ਅੰਦਰ ਬਹੁਤ ਜ਼ਮੀਨ ਆ ਜਿਹੜੇ ਵੱਡੇ ਜ਼ਗੀਰਦਾਰਾਂ ਕੋਲੇ ਆ, ਕਿਸਾਨਾਂ ਕੋਲੇ ਬਹੁਤ ਵੱਡਾ ਹਿੱਸਾ ਜਿਹਦੇ ਕੋਲੇ ਜ਼ਮੀਨ ਹੈ ਨਹੀਂ, ਉਹਨਾਂ ਤੋਂ ਜ਼ਬਤ ਕਰਕੇ, ਉਹਨਾਂ ਦੇ ਸੰਦ ਸਾਧਨ ਜ਼ਬਤ ਕਰਕੇ ਗਰੀਬ ਕਿਸਾਨਾਂ ਦੇ ਵਿੱਚ, ਮਜ਼ਦੂਰਾਂ ਦੇ ਵਿੱਚ ਵੰਡੇ ਜਾਣ ਜਿਹੜੇ ਵਾਹੀ ਖੇਤੀ 'ਚ ਲੱਗੇ ਹੋਏ ਨੇ। ਤੇ ਇਸ ਤਰ੍ਹਾਂ ਹੀ ਮੁਲਕ ਦਾ ਅੱਗੇ ਵਿਕਾਸ ਤੁਰਨਾ। ਤੇ ਜੇ ਖੇਤੀ ਖੇਤਰ ਦੇ ਨਾਲ ਹੀ ਸਨਅਤਾਂ ਜੁੜ ਕੇ ਲੱਗਣ, ਸਰਕਾਰ ਬਜਟ ਦੇ ਵਿੱਚੋਂ ਰਕਮਾਂ ਦੇਵੇ ਤੇ ਬਕਾਇਦਾ ਬੈਂਕਾਂ ਵੀ ਸਸਤੇ ਕਰਜ਼ੇ ਦੇਣ ਲੰਮੀ ਮਿਆਦ ਦੇ, ਘੱਟ ਵਿਆਜ ਦੇ, ਤਾਂ ਹੀ ਜਾ ਕੇ ਤਰੱਕੀ ਹੋ ਸਕਦੀ ਹੈ, ਮੁਲਕ ਦਾ ਵਿਕਾਸ ਹੁੰਦਾ। ਜਿਹੜੀ ਡੌਂਡੀ ਹੁਣ ਪਿੱਟਦੇ ਨੇ, ਉਹਦੇ 'ਚ ਵੱਡੇ ਦੇਸੀ ਵਿਦੇਸ਼ੀ ਕਾਰਪੋਰੇਟਾਂ ਦਾ ਵਿਕਾਸ ਤਾਂ ਹੁੰਦਾ, ਸੜਕਾਂ ਬਣ ਜਾਂਦੀਆਂ ਨੇ, ਪੁਲ ਬਣ ਜਾਂਦੀਆਂ ਨੇ, ਉਹਨਾਂ ਦੀ ਮਾਲ ਦੀ ਢੋਆ ਢੁਆਈ ਵਾਸਤੇ ਹੀ ਆ। ਇਦੋਂ ਬਿਨਾਂ ਵਿਕਾਸ ਹੋ ਨਹੀਂ ਸਕਦਾ। ਇਸ ਕਰਕੇ ਸੱਦਾ ਦੇਣ ਵਾਸਤੇ ਅਸੀਂ ਇਕੱਠੇ ਹੋਏ ਹਾਂ ਇੱਥੇ।
ਜੇਕਰ ਗੱਲ ਕਰੀਏ ਖੇਤ ਮਜ਼ਦੂਰਾਂ ਦੀ, ਜਿਨ੍ਹਾਂ ਨੇ ਸਰਕਾਰ ਬਣਾਉਣ ਦੇ ਵਿੱਚ ਅਹਿਮ ਯੋਗਦਾਨ ਪਾਇਆ, ਕੀ ਲੱਗਦਾ ਕਿ ਜਿਹੜੇ ਕਿਸਾਨ ਯੂਨੀਅਨ ਦੇ ਨੇਤਾ ਨੇ ਆਪਣੇ ਨਾਲ ਇਸ ਮੁੱਦੇ ਤੇ ਆਉਣਗੇ ਅੱਗੇ ਜੀ?
ਹਾਂ, ਆ ਹੀ ਰਹੇ ਨੇ। ਅੱਜ ਵੀ ਦੇਖੋ ਇਕੱਠ ਦੇ ਵਿੱਚ ਕਿਸਾਨ ਆਏ ਨੇ। ਅਸੀਂ ਸੱਦਿਆ ਵੀ ਉਹਨਾਂ ਨੂੰ ਆ ਜਿਹੜੇ ਬੇਜ਼ਮੀਨੇ ਨੇ, ਜਿਹੜੇ ਥੁਰ ਜ਼ਮੀਨੇ ਗਰੀਬ ਕਿਸਾਨ ਨੇ। ਉਹ ਹਮੇਸ਼ਾ ਹੀ ਮਜ਼ਦੂਰਾਂ ਨਾਲ ਸਾਂਝ ਬਣਦੀ ਆ। ਜਾਤੀ ਤੌਰ ਤੇ ਤਾਂ ਭਾਵੇਂ ਵਖਰੇਵੇਂ ਪਾਏ ਹੋਏ ਨੇ ਹਾਕਮਾਂ ਨੇ, ਪਰ ਉਹਨਾਂ ਦਾ ਧੜਾ, ਉਹਨਾਂ ਦੀ ਜਮਾਤ ਇੱਕੋ ਹੀ ਬਣਦੀ ਆ। ਉਹਨਾਂ ਦੀ ਜ਼ਗੀਰਦਾਰਾਂ ਨਾਲ ਟਕਰਾਅ ਬਣਦਾ, ਜਿਹੜੇ ਉਹਨਾਂ ਨੂੰ ਲੁੱਟਦੇ ਵੀ ਨੇ, ਕੁੱਟਦੇ ਵੀ ਨੇ ਜ਼ਮੀਨ ਮਾਲਕੀ ਦੇ ਸਿਰ ਤੇ। ਅਸੀਂ ਚਾਹੁੰਦੇ ਆ ਜਿਹੜਾ ਜ਼ਗੀਰੀ ਜ਼ਮੀਨੀ ਪ੍ਰਬੰਧ ਆ, ਉਹ ਬਕਾਇਦਾ ਕਿਸਾਨੀ ਪ੍ਰਬੰਧ ਬਣੇ, ਕਿਸਾਨਾਂ ਦੇ ਨਾਵਾਂ ਤੇ ਜ਼ਮੀਨਾਂ ਹੋਣ, ਜ਼ਗੀਰਦਾਰਾਂ ਦੇ ਨਾਵਾਂ ਤੇ ਨਹੀਂ ਹੋਣ। ਉਹ ਕਿਉਂਕਿ ਖੇਤੀ ਦੇ ਵਿੱਚੋਂ ਠੇਕੇ ਦੇ ਪੈਸੇ ਕੱਢ ਕੇ ਲੈ ਜਾਂਦੇ ਨੇ, ਖੇਤੀ ਤੇ ਲਾਉਂਦੇ ਨਹੀਂ। ਖੇਤੀ ਇਸ ਕਰਕੇ ਹੀ ਸੰਕਟ 'ਚ ਫਸੀ ਹੋਈ ਆ।
ਕਿਸਾਨ, ਜਿਹੜੇ ਵੱਡੇ ਕਿਸਾਨ ਨੇ, ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਜਦੋਂ ਧਰਨੇ ਲੱਗਦੇ ਨੇ ਤਾਂ ਖੇਤ ਮਜ਼ਦੂਰ ਯੂਨੀਅਨ ਦੇ ਜਿਹੜੇ ਕਾਰਕੁਨ ਹੈਗੇ ਨੇ ਪਹਿਲ ਦੇ ਆਧਾਰ ਤੇ ਜਾਂਦੇ ਨੇ। ਤੁਹਾਨੂੰ ਕੀ ਲੱਗਦਾ, ਸਾਰੇ ਕਿਸਾਨ ਯੂਨੀਅਨਾਂ ਨੂੰ ਇੱਥੇ ਆਉਣਾ ਚਾਹੀਦਾ ਕਿ ਇਸ ਮੁੱਦੇ ਤੇ?
ਨਹੀਂ, ਆਉਣਾ ਚਾਹੀਦਾ ਇਹਨਾਂ ਮਾਮਲਿਆਂ ਤੇ, ਪਰ ਕਿਸਾਨ ਜਥੇਬੰਦੀਆਂ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਵਿੱਚ ਹੀ ਇਹੋ ਜਿਹੇ ਨੇ ਕਿਸਾਨ ਜਿਹੜੇ ਵੱਡੀਆਂ ਜ਼ਮੀਨਾਂ ਦੇ ਮਾਲਕ ਨੇ, ਉਹ ਇਹਨਾਂ ਮੰਗਾਂ ਤੇ ਨਹੀਂ ਆਉਂਦੇ ਵੀ ਜ਼ਮੀਨ ਦੀ ਮੁੜ ਵੰਡ ਹੋਵੇ। ਉਹਨਾਂ ਦਾ ਖਤਰਾ ਲੱਗਦਾ। ਉਹ ਤਾਂ ਕਈ ਵਾਰੀ ਇੱਧਰ ਵੀ ਬੋਲਣ ਲੱਗ ਜਾਂਦੇ ਨੇ ਵੀ ਸ਼ਾਇਦ ਇਹ ਸਾਡੀ ਜ਼ਮੀਨ ਖੋਹਣਗੇ। ਜ਼ਮੀਨਾਂ ਜਿਹੜੀਆਂ ਬੇਆਬਾਦ ਪਈਆਂ ਨੇ, ਅਜੇ ਨਜ਼ੂਲ ਪਈਆਂ ਨੇ, ਸਰਕਾਰੀ ਜ਼ਮੀਨਾਂ ਪਈਆਂ ਨੇ, ਜਿਨ੍ਹਾਂ ਨੂੰ ਸਰਕਾਰ ਹੁਣ ਵੇਚਣ ਦੀਆਂ ਗੱਲਾਂ ਕਰਦੀ ਆ, ਪੈਸੇ ਵੱਟਣ ਦੀਆਂ ਗੱਲਾਂ ਕਰਦੀ ਆ, ਉਹ ਜ਼ਮੀਨਾਂ ਬੇਜ਼ਮੀਨੇ ਕਿਸਾਨਾਂ ਲਈ ਰਿਜ਼ਰਵ ਹੋਣੀਆਂ ਚਾਹੀਦੀਆਂ ਨੇ। ਪੰਚਾਇਤੀ ਜ਼ਮੀਨਾਂ ਨੇ। ਖੇਤ ਮਜ਼ਦੂਰਾਂ ਵਾਸਤੇ ਤੀਜਾ ਹਿੱਸਾ ਰਿਜ਼ਰਵ ਆ, ਬਾਕੀ ਦਾ ਹਿੱਸਾ ਬੇਜ਼ਮੀਨਿਆਂ ਵਾਸਤੇ ਰਿਜ਼ਰਵ ਹੋਣਾ ਚਾਹੀਦਾ। ਇਹ ਸਾਡੀ ਮੰਗ ਆ ਇਹ।
ਸਰ, ਖੇਤ ਮਜ਼ਦੂਰਾਂ ਅਤੇ ਕਿਸਾਨਾਂ ਦੇ ਵਿੱਚ ਇਹ ਪਾੜਾ ਨਹੀਂ ਪਊਗਾ? ਇੱਕ ਵੱਡੀ ਮੰਗ ਹੈਗੀ ਆ। ਕੀ ਲੱਗਦਾ ਕਿ ਜਿਹੜੇ ਕਿਸਾਨ ਤੁਹਾਡੇ ਨਾਲ ਪਹਿਲਾਂ ਖੜਦੇ ਸੀਗੇ, ਹੋ ਸਕਦਾ ਕਿ ਅੱਗੇ ਤੋਂ ਨਾ ਖੜਨ ਇਹ ਜਿਹੇ ਮੰਗ।
ਦੇਖੋ, ਪਾੜਾ ਤਾਂ ਪਹਿਲਾਂ ਵੀ ਸਮਾਜ ਦੇ ਅੰਦਰ ਹੈਗਾ। ਇੱਕ ਬਹੁਤ ਵੱਡੇ ਜ਼ਗੀਰਦਾਰ ਨੇ, ਰਾਜਾ ਮਹਾਰਾਜੇ ਰਜਵਾੜੇ ਨੇ, ਜਿਨ੍ਹਾਂ ਨੂੰ ਅੰਗਰੇਜ਼ਾਂ ਤੋਂ ਵੀ ਮਿਲੀਆਂ, ਉਸ ਤੋਂ ਪਹਿਲਾਂ ਰਾਜਾ ਮਹਾਰਾਜਿਆਂ ਤੋਂ ਵੀ ਮਿਲੀਆਂ ਹੋਈਆਂ ਨੇ। ਇੱਕ ਗਰੀਬ ਕਿਸਾਨ ਨੇ, ਉਹਨਾਂ ਦਾ ਟਕਰਾਅ ਤਾਂ ਪਹਿਲਾਂ ਵੀ ਆ। ਇਸ ਮੰਗ ਨਾਲ ਇਹ ਟਕਰਾਅ ਹੋਰ ਤਿੱਖਾ ਵੀ ਹੋ ਸਕਦਾ, ਪਰ ਇਹ ਜ਼ਗੀਰਦਾਰਾਂ ਨਾਲ ਟਕਰਾਅ ਬਣਦਾ। ਉਹਨਾਂ ਦੇ ਜੋਟੀਦਾਰ ਨੇ ਸੂਦਖੋਰ ਤੇ ਸ਼ਾਹੂਕਾਰ, ਉਹਨਾਂ ਨਾਲ ਟਕਰਾਅ ਬਣਦਾ। ਉਹਨਾਂ ਦਾ ਵੱਡਾ ਜੋਟੀਦਾਰ ਸਾਮਰਾਜ ਆ, ਜਿਹੜਾ ਖੇਤੀ 'ਚੋਂ ਵੱਡੇ ਛੜਾਕੇ ਮਾਰਦਾ, ਉਹਦੇ ਨਾਲ ਟਕਰਾਅ ਹੋ ਸਕਦਾ। ਉਹਦਾ ਟਕਰਾਅ ਹੈਗਾ ਹੀ ਆ ਸਮਾਜ 'ਚ, ਉਹੀ ਟਕਰਾਅ ਫਿਰ ਬਣਨਾ।
ਲੈਂਡ ਪੂਲਿੰਗ ਨੀਤੀ ਦੇ ਵਿੱਚ ਜਿਹੜਾ ਕਿਸਾਨ ਖੇਤ ਮਜ਼ਦੂਰ ਯੂਨੀਅਨ ਦੇ ਨੁਮਾਇੰਦੇ ਨੇ ਲਗਾਤਾਰ ਨਾਲ ਖੜਦੇ ਨਜ਼ਰ ਆਏ ਨੇ, ਤੁਹਾਨੂੰ ਕੀ ਲੱਗਦਾ ਸਰਕਾਰ ਤੋਂ ਕਿਸ ਤਰ੍ਹਾਂ ਦੀ ਉਮੀਦ ਹੈ ਤੁਹਾਨੂੰ ਜੀ?
ਸਰਕਾਰ ਨੇ ਤਾਂ ਦੇਖੋ ਇੱਕ ਵਾਰੀ ਉਹ ਵਾਪਸ ਲੈ ਲਈ, ਪਰ ਕਿਉਂਕਿ ਉਹ ਸੇਧ ਕਿਸਾਨਾਂ ਕੋਲੋਂ, ਛੋਟੇ ਕਿਸਾਨਾਂ ਕੋਲੋਂ ਜ਼ਮੀਨਾਂ ਖੋਹਣ ਦੀ ਸੇਧ ਆ ਜਿਹੜੀ, ਵੱਡੇ ਫਾਰਮ ਵੱਡੇ ਕਾਰਪੋਰੇਟ ਘਰਾਣੇ ਦੇ ਬਣਾਉਣ ਦੀ ਸਕੀਮ ਆ ਜਿਹੜੀ, ਉਹ ਸਕੀਮ ਅਜੇ ਜਿਉਂ ਦੀ ਤਿਉਂ ਆ। ਉਹਨਾਂ ਦੀ ਪਟਾਰੀ 'ਚ ਪਾਇਆ ਪਿਆ ਉਹ ਨਾਗ, ਜਦੋਂ ਮਰਜ਼ੀ ਕੱਢ ਲੈਣ, ਉਹਨਾਂ ਦੇ ਹੱਥ 'ਚ ਆ। ਸਾਮਰਾਜ ਤਾਂ ਚਾਹੁੰਦੇ ਹੀ ਇਹ ਆ ਵੀ ਇੱਥੇ ਵੱਡੇ ਫਾਰਮ ਹੋਣ, ਕਿਸਾਨੀ ਨੂੰ ਖੇਤੀ 'ਚੋਂ ਕੱਢੋ, ਇਹ ਵਿਕਾਸ 'ਚ ਹਿੱਸਾ ਨਹੀਂ ਪਾਉਂਦੇ। ਉਹਨਾਂ ਦਾ ਕਹਿਣਾ ਤਾਂ ਇਹ ਆ। ਇਸ ਕਰਕੇ
ਜਿਵੇਂ ਤੁਸੀਂ ਕਿਹਾ ਕਿ ਇੱਕ ਵਖਰੇਵਾਂ ਤੇ ਪਾੜ ਪੈਣ ਦੀ ਗੱਲ ਹੋ ਸਕਦੀ ਹੈ, ਕੀ ਲੱਗਦਾ ਕਿ ਉਸ ਤੋਂ ਬਾਅਦ ਜਿਹੜੇ ਖੇਤ ਮਜ਼ਦੂਰ ਨੇ ਉਹ ਆਪਣੇ ਤੌਰ ਤੇ ਆਪਣੀਆਂ ਮੰਗਾਂ ਰੱਖਣਗੇ, ਕਿਸਾਨੀ ਦੀਆਂ ਮੰਗਾਂ ਦੇ ਨਾਲ ਉਹਨਾਂ ਨਾਲ ਜਾਣਗੇ ਕਿ ਨਹੀਂ ਜਾਣਗੇ?
ਦੇਖੋ, ਖੇਤ ਮਜ਼ਦੂਰ ਤੇ ਛੋਟੀ ਕਿਸਾਨੀ ਦਾ ਤਾਂ ਸਾਂਝ ਬਣਦੀ ਓ ਬਣਦੀ ਆ। ਅਸੀਂ ਲੋਕ ਮੋਰਚੇ ਬੰਨਿਓ ਵੀ ਇਹ ਜ਼ੋਰ ਲਾਉਂਦੇ ਆ, ਜੇ ਜੋਟੀ ਪਊ ਤਾਂ ਹੀ ਜ਼ਮੀਨ ਵੰਡੀ ਜਾਊ, ਤਾਂ ਹੀ ਸਨਅਤਾਂ ਲੱਗਣਗੀਆਂ, ਤਾਂ ਹੀ ਸਰਕਾਰ ਤੇ ਦਬਾਅ ਬਣੂ, ਬਜਟ 'ਚੋਂ ਪੈਸੇ ਲਾਊ, ਤਾਂ ਹੀ ਬੈਂਕਾਂ ਤੇ ਦਬਾਅ ਬਣੂ, ਉਹ ਸਸਤੇ ਕਰਜ਼ੇ ਦੇਣ ਲੱਗਣਗੇ, ਤਾਂ ਹੀ ਇੱਥੋਂ ਦੀ ਮੰਡੀ ਆ ਜਿਹੜੀ ਸਾਮਰਾਜ ਵਾਸਤੇ ਬੰਦ ਹੋਊਗੀ, ਉਹਦੀਆਂ ਚੀਜ਼ਾਂ ਇੱਥੇ ਨਹੀਂ ਆਉਣਗੀਆਂ। ਇਹਨਾਂ ਦੀ ਜੋਟੀ ਪਵਾਉਣ ਦਾ ਲੋਕ ਮੋਰਚੇ ਦਾ ਪ੍ਰੋਗਰਾਮ ਆ, ਉਹਦਾ ਅੱਜ ਸੱਦਾ ਦੇਣਾ ਇੱਥੇ।
ਖੇਤ ਮਜ਼ਦੂਰ ਯੂਨੀਅਨ ਜਿਹੜੇ ਹੈਗੇ ਆ, ਆਮ ਕਿਸਾਨ ਯੂਨੀਅਨ ਜਿਹੜੀ ਹੈਗੀ ਆ, ਆਪਣੀਆਂ ਮੰਗਾਂ ਨੂੰ ਲੈ ਕੇ ਬਹੁਤ ਘੱਟ ਮੁੱਦੇ ਚੱਕਦੀ ਹੈ, ਕੀ ਲੱਗਦਾ ਇਸ ਬਾਰੇ?
ਫੇਰ ਕਰੋ ਗੱਲ।
ਜਿਹੜਾ
ਹਾਂ, ਇਹ ਦੇਖੋ ਹੈਗੀ ਆ, ਇਹ ਗੱਲ ਹੈਗੀ ਆ, ਪਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਮਜ਼ਦੂਰਾਂ ਨੂੰ ਨਾਲ ਲੈ ਕੇ ਚੱਲਦੀਆਂ ਨੇ, ਮਜ਼ਦੂਰਾਂ ਦੇ ਮਸਲੇ ਵੀ ਚੱਕਦੀਆਂ ਨੇ। ਜਦੋਂ ਦਿੱਲੀ ਘੋਲ ਚੱਲਿਆ, ਉੱਥੇ ਜਨਤਕ ਵੰਡ ਪ੍ਰਣਾਲੀ ਦੀ ਗੱਲ ਆਉਂਦੀ ਰਹੀ। ਜਦੋਂ ਐਮਐਸਪੀ ਲੈਣੀ ਆ ਤਾਂ ਉਹਦੇ 'ਚ ਮਜ਼ਦੂਰਾਂ ਦੀ ਗੱਲ ਵੀ ਜੁੜਦੀ ਰਹੀ ਆ। ਬਹੁਤ ਸਾਰੀਆਂ ਜਥੇਬੰਦੀਆਂ ਜੋੜਦੀਆਂ ਨੇ, ਕੁਝ ਕੁਝ ਜਥੇਬੰਦੀਆਂ ਹੈਗੀਆਂ ਜਿਹੜੀਆਂ ਨਹੀਂ ਜੋੜਦੀਆਂ, ਜੋੜਨ ਲੱਗ ਜਾਣਗੀਆਂ, ਲੋੜ ਪੈਣੀ ਆ, ਕਿਉਂਕਿ ਖੇਤੀ ਖੇਤਰ ਦੇ ਅੰਦਰ ਜਿਹੜੀ ਵਿਸ਼ੇਸ਼ ਤੌਰ ਤੇ ਚੂਲ ਬਣਦੀ ਆ ਵਾਹੀ ਖੇਤੀ ਕਰਨ ਦੀ, ਉਹ ਬਣਦੇ ਨੇ ਖੇਤ ਮਜ਼ਦੂਰ। ਜੇ ਕੋਈ ਖੇਤ ਮਜ਼ਦੂਰਾਂ ਨੂੰ ਥਾਂ ਹੀ ਨਹੀਂ ਦਿੰਦਾ ਤਾਂ ਇਹਦਾ ਮਤਲਬ ਨਾ ਉਹ ਖੇਤੀ ਦੀ ਜ਼ਮੀਨ ਦੀ ਰਾਖੀ ਕਰ ਸਕਦਾ, ਨਾ ਜ਼ਮੀਨ ਹਾਸਲ ਕਰ ਸਕਦਾ। ਰਾਖੀ ਵੀ ਨਹੀਂ ਹੋਣੀ ਇਹਨਾਂ ਬਿਨਾਂ।
ਤੁਸੀਂ ਇਸ ਗੱਲ ਦੇ ਹੱਕ 'ਚ ਹੈਗੇ ਹੋ ਕਿ ਜੇਕਰ ਕਿਸਾਨ ਸਾਡੇ ਨਾਲ ਨਹੀਂ ਖੜਦੇ ਤਾਂ ਆਪਾਂ ਵੀ ਕਿਸਾਨਾਂ ਦੀਆਂ ਉਹਨਾਂ ਮੰਗਾਂ 'ਚ ਨਾ ਖੜੀਏ ਜਿਨ੍ਹਾਂ ਦੇ ਵਿੱਚ?
ਨਹੀਂ, ਇਸ ਹੱਕ 'ਚ ਨਹੀਂ ਹੈਗੇ। ਅਸੀਂ ਤਾਂ ਹਮੇਸ਼ਾ ਇਸ ਗੱਲ ਵਾਸਤੇ ਤਿਆਰ ਹਾਂ ਕਿ ਕਿਸਾਨਾਂ ਨੂੰ ਵੀ ਸਮਝਾਈਏ, ਮਜ਼ਦੂਰਾਂ ਨੂੰ ਵੀ ਸਮਝਾਈਏ, ਉਹਨਾਂ ਨੂੰ ਨੇੜੇ ਲੈ ਕੇ ਆਈਏ। ਪਰ ਇਹ ਗੱਲ ਤੱਥ ਆ ਇੱਥੇ ਕਿ ਵੱਡੇ ਜ਼ਗੀਰਦਾਰ ਕਿਸਾਨਾਂ ਨਾਲ ਮਜ਼ਦੂਰਾਂ ਦੀ ਸਾਂਝ ਨਹੀਂ ਬਣਦੀ, ਉਹਨਾਂ ਦਾ ਟਕਰਾਅ ਹੀ ਬਣਦਾ। ਅਸੀਂ ਉਸੇ ਟਕਰਾਅ ਨੂੰ ਵੀ ਮਜ਼ਦੂਰਾਂ ਨੂੰ ਦੱਸਣ ਆਏ ਆ, ਕਿਸਾਨਾਂ ਗਰੀਬਾਂ ਨੂੰ ਵੀ ਦੱਸਣ ਆਏ ਆ ਵੀ ਜਾਤ ਦੇ ਤੌਰ ਤੇ ਵੱਡਿਆਂ ਨਾਲ ਖੜਨ ਦਾ ਕਦਮ ਨੇ ਜਿਹੜੇ ਉਹ ਵਾਪਸ ਲਓ, ਇਹਨਾਂ ਨਾਲ ਖੜੋ। ਇਹ ਆ ਸਾਡਾ ਲੋਕ ਧੜਾ ਬਣਦਾ, ਜਿਹਦੇ 'ਚ ਖੇਤ ਮਜ਼ਦੂਰ ਤੇ ਗਰੀਬ ਕਿਸਾਨਾਂ ਦੀ ਜੋਟੀ ਪੈਣੀ ਆ, ਉਹ ਅਸੀਂ ਪਵਾਉਣੀ ਆ।
ਧੰਨਵਾਦ।